ਜਿਹੜੀ ਥਾਲੀ ਖਾਣਾ ਉਹ ਚ ਛੇਕ ਕਰਨਾ, ਬਾਬਾ ਬਣ ਕੰਮ ਨਾ ਕੋਈ ਨੇਕ ਕਰਨਾ। ਜਿਹੜੀ ਥਾਲੀ ਖਾਣਾ ਉਹ ਚ ਛੇਕ ਕਰਨਾ, ਬਾਬਾ ਬਣ ਕੰਮ ਨਾ ਕੋਈ ਨੇਕ ਕਰਨਾ। ਜਿਹਦੀ ਥਾਂ ਥਾਂ ਦੇ ਉੱਤੇ ਯਾਰ ਹਾਨੀ ਹੁੰਦੀ ਆ, ਥਾਂ ਥਾਂ ਦੇ ਉੱਤੇ ਯਾਰ ਹਾਨੀ ਹੁੰਦੀ ਆ, ਆਹੀ ਗਿਰੇ ਹੋਏ ਬੰਦੇ ਦੀ ਨਿਸ਼ਾਨੀ ਹੁੰਦੀ ਐ। ਗਿਰੇ ਹੋਏ ਬੰਦੇ ਦੀ ਨਿਸ਼ਾਨੀ ਹੁੰਦੀ ਐ, ਆ ਗਿਰੇ ਹੋਏ ਬੰਦੇ ਦੀ ਨਿਸ਼ਾਨੀ ਹੁੰਦੀ ਐ। ਧਰਮਾਂ ਦੇ ਨਾਂ ਤੇ ਲੜਾਉਣਾ ਲੋਕਾਂ ਨੂੰ, ਚੱਕਰਾਂ ਦੇ ਵਿੱਚ ਐਵੇਂ ਪਾਉਣਾ ਲੋਕਾਂ ਨੂੰ। ਧਰਮਾਂ ਦੇ ਨਾਂ ਤੇ ਲੜਾਉਣਾ ਲੋਕਾਂ ਨੂੰ, ਚੱਕਰਾਂ ਦੇ ਵਿੱਚ ਐਵੇਂ ਪਾਉਣਾ ਲੋਕਾਂ ਨੂੰ। ਭੋਲੇ ਬੰਦਿਆਂ ਨਾਲ ਕਰਨੀ ਸ਼ੈਤਾਨੀ ਹੁੰਦੀ ਆ, ਇਹੋ ਗਿਰੇ ਹੋਏ ਬੰਦੇ ਦੀ ਨਿਸ਼ਾਨੀ ਹੁੰਦੀ ਆ। ਗਿਰੇ ਹੋਏ ਬੰਦੇ ਦੀ ਨਿਸ਼ਾਨੀ ਹੁੰਦੀ ਆ, ਇਹੋ ਗਿਰੇ ਹੋਏ ਬੰਦੇ ਦੀ ਨਿਸ਼ਾਨੀ ਹੁੰਦੀ ਆ।